ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ। ਆਪਣਾ ਚੈਨਲ ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਅੱਜ ਗੱਲ ਕਰਾਂਗੇ ਆਪਾਂ ਬਰੂਡਿੰਗ ਸਿਸਟਮ ਬਾਰੇ, ਤੇ ਵੀਡੀਓ 'ਚ ਬਣੇ ਰਹੋ, ਪੂਰਾ ਵੀਡੀਓ ਨੂੰ ਦੇਖਿਓ ਤੇ ਸਾਰੀ ਜਾਣਕਾਰੀ ਤੁਹਾਡੇ ਨੌਲੇਜ ਵਾਸਤੇ ਆ, ਤੁਹਾਡੇ ਬੱਚੇ ਨੂੰ ਬਚਾ ਸਕਦੀ ਆ। ਜਿਹੜੇ ਵੀਰ ਨਵਾਂ ਕੰਮ ਕਰਦੇ ਆ, ਜਿੰਨੇ ਪੁਰਾਣਾ ਕੰਮ ਕਰਦੇ ਉਹਨਾਂ ਨੂੰ ਤਾਂ ਪਤਾ ਹੀ ਆ, ਤੇ ਇਹ ਜਾਣਕਾਰੀ ਤੁਹਾਨੂੰ ਬਹੁਤ ਵਧੀਆ ਪੋਲਟਰੀ ਫਾਰਮ ਦੇ ਵਿੱਚ ਕਾਮਯਾਬ ਹੋਣ ਲਈ ਸਹਾਇਕ ਬਣੂਗੀ ਬਰੂਡਿੰਗ ਬਾਰੇ ਜਾਣਕਾਰੀ। ਹਾਂਜੀ, ਤੇ ਟਾਈਮ ਆਪਾਂ ਖਰਾਬ ਨਾ ਕਰੀਏ ਤੇ ਗੱਲ ਕਰਦੇ ਹਾਂ ਬਰੂਡਿੰਗ ਬਾਰੇ। ਜਿਵੇਂ ਹੁਣ ਤੁਸੀਂ ਬੱਚਾ ਦੇਖ ਸਕਦੇ ਹੋ ਆਪਣਾ, ਆਹ ਦੇਖੋ, ਇਹ ਹੈਗਾ ਵਿੱਚ ਹੈਗਾ ਬੱਚਾ ਵੀਹ ਪੱਚੀ ਦਿਨਾਂ ਦਾ ਤੇ ਵਿੱਚ ਹੈਗਾ ਗਾ ਪੰਜ ਛੇ ਦਿਨਾਂ ਦਾ। ਆਹ ਫਿਰਦਾ ਪੰਜ ਛੇ ਦਿਨ ਦਾ ਬੱਚਾ ਹੈਗਾ ਤੇ ਵਿੱਚ ਇੱਥੇ ਉਹ ਬੈਠਾ, ਇਹ ਹਜੇ ਤਿੰਨ ਕੁ ਦਿਨਾਂ ਦਾ ਬੱਚਾ। ਇੱਕ ਇਹਦੇ ਨਾਲ ਦਾ ਉਹ ਫਿਰਦਾ ਬਰਾਊਨ ਜਿਹਾ ਉੱਧਰ। ਤੇ ਇਹ ਆਰ I R ਤੇ ਬਲੈਕ ਆਸਟਰਲੋਪ ਦਾ ਬੱਚਾ ਆਪਣੇ ਕੋਲੇ। ਸਭ ਤੋਂ ਪਹਿਲਾਂ ਜਦੋਂ ਤੁਹਾਡੇ ਕੋਲ ਫਾਰਮ 'ਤੇ ਬੱਚਾ ਆਉਂਦਾ, ਪਹਿਲੀ ਗੱਲ ਤਾਂ ਫਾਰਮ ਦੀ ਗੱਲ ਕਰ ਲਈਏ ਆਪਾਂ। ਫਾਰਮ 'ਤੇ ਤੁਹਾਡਾ ਜਿਹੜਾ ਫਾਰਮ ਦਾ ਹੋਣਾ ਚਾਹੀਦਾ, ਫਾਰਮ ਉੱਤਰ ਤੋਂ ਐਂ ਮਤਲਬ ਇਸ ਤਰੀਕੇ ਨਾਲ ਇੱਧਰੋਂ, ਇਸ ਤਰੀਕੇ ਨਾਲ ਉੱਤਰ ਤੋਂ ਉੱਤਰ ਅਤੇ ਦੱਖਣ ਇਸ ਤਰੀਕੇ ਨਾਲ ਹੋਣਾ ਚਾਹੀਦਾ। ਉਹਦੀਆਂ ਦੋ ਸਾਈਡਾਂ ਬੰਦ ਕਰ ਲਓ, ਚਾਹੇ ਤਾਂ ਜਿਹੜੀਆਂ ਲੰਮੀਆਂ ਸਾਈਡਾਂ ਜਾਂਦੀਆਂ ਉਹ ਬੰਦ ਕਰ ਲਓ ਅਤੇ ਚਾਹੇ ਜਿਹੜੀਆਂ ਚੌੜੀਆਂ ਜਾਂਦੀਆਂ ਉਹ ਸਾਈਡਾਂ ਬੰਦ ਕਰ ਲਓ, ਠੀਕ ਹੈ। ਅਤੇ ਫਾਰਮ ਦੇ ਵਿੱਚ ਸਿੱਧੀ ਹਵਾ ਨਹੀਂ ਆਉਣੀ ਚਾਹੀਦੀ ਅਤੇ ਸਿੱਧੀ ਧੁੱਪ ਨਹੀਂ ਆਉਣੀ ਚਾਹੀਦੀ। ਅਤੇ ਗੱਲ ਕਰੀਏ ਆਪਾਂ ਬਰੂਡਿੰਗ ਦੀ, ਬਰੂਡਿੰਗ ਏਰੀਆ ਜਿੰਨਾ ਛੋੜਾ ਥੋੜ੍ਹਾ ਹੋਊਗਾ, ਉਨਾ ਹੀ ਬੱਚੇ ਦਾ ਟੈਂਪਰੇਚਰ ਵਧੀਆ ਬਣੂਗਾ ਅਤੇ ਬਰੂਡਿੰਗ ਵਧੀਆ ਹੋਊਗੀ। ਹੁਣ ਆਪਾਂ ਕੋਲੇ ਕੈਮਰੇ ਦੇ ਵਿੱਚ ਜਗ੍ਹਾ ਆਪਾਂ ਦਿਖਾ ਨਹੀਂ ਸਕਦੇ ਸਾਰੀ ਜਗ੍ਹਾ, ਆਪਾਂ ਥੋੜ੍ਹੀ ਹੀ ਰੱਖੀ ਆ ਬਰੂਡਿੰਗ ਏਰੀਏ ਵਾਸਤੇ, ਕਿਉਂਕਿ ਜ਼ਿਆਦਾ ਖੁੱਲ੍ਹੀ ਥਾਂ ਦੇ ਵਿੱਚ ਟੈਂਪਰੇਚਰ ਬਣਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਫਰਜ਼ ਕਰ ਲਓ ਆਪਾਂ ਪੰਜ ਕੁ ਸੌ ਬੱਚਾ ਕਰਨਾ ਤਿਆਰ, ਪੰਜ ਕੁ ਸੌ ਬੱਚੇ ਦਾ ਬਰੂਡਿੰਗ ਰੂਮ ਤਿਆਰ ਕਰਨਾ, ਤਾਂ ਜਿੱਦਾਂ ਆਪਾਂ ਕਹਿ ਲਈਏ ਆਪਣਾ ਕਮਰਾ ਹੁੰਦਾ ਛੋਟਾ ਕੋਈ ਨੌ ਦਸ ਦਾ, ਦਸ ਗਿਆਰਾਂ ਦਾ ਕਮਰਾ, ਐਡਾ ਕੁ ਕਮਰਾ ਹੋਵੇ, ਉਹਦੇ ਵਿੱਚ ਆਪਾਂ ਬਰੂਡਿੰਗ ਰੂਮ ਆਪਣਾ ਬਣਾ ਸਕਦੇ ਹਾਂ, ਬਰੂਡਿੰਗ ਰੂਮ ਤਿਆਰ ਕਰ ਸਕਦੇ ਹਾਂ। ਟੈਂਪਰੇਚਰ ਉਹਦੇ ਵਿੱਚ ਬਣਨਾ ਜ਼ਰੂਰੀ ਆ। ਇੱਕ ਜਦੋਂ ਤੁਸੀਂ ਟੈਂਪਰੇਚਰ ਬਣਾ ਲਿਆ, ਪੈਂਤੀ ਡਿਗਰੀ ਟੈਂਪਰੇਚਰ ਹੋਣਾ ਚਾਹੀਦਾ ਬੱਚੇ ਦਾ, ਇੱਕ ਦਿਨ ਤੋਂ ਲੈ ਕੇ ਤਿੰਨ ਦਿਨ ਤੱਕ ਤਾਂ ਪੈਂਤੀ ਡਿਗਰੀ ਤੋਂ ਘਟਣਾ ਨਹੀਂ ਚਾਹੀਦਾ ਟੈਂਪਰੇਚਰ, ਬੱਚਾ ਤੰਦਰੁਸਤ ਰਹਿੰਦਾ ਗਾ। ਠੀਕ ਹੈ ਵੀਰੇ। ਜਦੋਂ ਤੁਹਾਡੇ ਕੋਲੇ ਜਦੋਂ ਵੀ ਬੱਚਾ ਆਉਣਾ ਤਾਂ ਦੁਪਹਿਰ ਦੇ ਸਮੇਂ ਬੱਚਾ ਆਵੇ, ਜਦੋਂ ਦੁਪਹਿਰਾ ਹੋਵੇ, ਨਾ ਤਾਂ ਸ਼ਾਮ ਨੂੰ ਆਵੇ ਨਾ ਸਵੇਰੇ ਆਵੇ, ਦੁਪਹਿਰ ਦੇ ਸਮੇਂ ਬੱਚਾ ਆਉਣਾ ਚਾਹੀਦਾ। ਬੱਚਾ ਜਦੋਂ ਆ ਗਿਆ, ਬੱਚੇ ਦੇ ਆਉਣ ਤੋਂ ਪਹਿਲਾਂ ਤਿਆਰੀਆਂ ਜਿਹੜੀਆਂ ਕਰਨੀਆਂ ਆਪਾਂ, ਫਾਰਮ ਦਾ ਟੈਂਪਰੇਚਰ ਮੇਨਟੇਨ ਕਰਨਾ, ਫਾਰਮ ਦਾ ਟੈਂਪਰੇਚਰ ਬਣਾ ਕੇ ਰੱਖੋ, ਠੀਕ ਹੈ। ਅਤੇ ਬਾਅਦ ਵਿੱਚ ਥੱਲੇ ਅਖਬਾਰ ਵਿਛਾਉਣਾ ਗਾ, ਅਖਬਾਰ ਦੀਆਂ ਦੋ ਤਿੰਨ ਲਹਿਰਾਂ ਲੇਅਰਾਂ ਵਿਛਾ ਦਿਓ। ਦੋ ਤਿੰਨ ਲੈ ਲੇਅਰਾਂ ਵਿਛਾਉਣ ਤੋਂ ਬਾਅਦ ਤੁਸੀਂ ਉਹਦੇ ਉੱਤੇ ਫੀਡ ਪਾ ਫੀਡ ਨਹੀਂ ਪਾਉਣੀ ਸਿੱਧੀ, ਠੀਕ ਹੈ ਨਾ ਵੀਰੇ? ਕਈ ਵੀਰ ਫੀਲੇ ਪਹਿਲਾਂ ਫੀਡ ਪਾ ਦਿੰਦੇ ਬੱਚੇ। ਜਦੋਂ ਅਖਬਾਰ ਦੀਆਂ ਲੇਅਰਾਂ ਤੁਸੀਂ ਵਿਛਾਤੀਆਂ, ਬੱਚਾ ਤੁਹਾਡੇ ਫਾਰਮ 'ਤੇ ਆ ਗਿਆ, ਬੱਚੇ ਨੂੰ ਫਾਰਮ 'ਤੇ ਛੱਡ ਦਿਓ। ਟੈਂਪਰੇਚਰ ਬਣਿਆ ਵਾ, ਬੱਚੇ ਨੂੰ ਛੱਡ ਦਿਓ। ਬੱਚਾ ਘੰਟਾ, ਅੱਧਾ ਘੰਟਾ, ਸਵਾ ਘੰਟਾ ਰੈਸਟ ਲਊਗਾ, ਰਿਲੈਕਸ ਹੋ ਜਾਊਗਾ। ਰਿਲੈਕਸ ਹੋ ਗਿਆ ਬੱਚਾ, ਉਹਨੂੰ ਨੋਰਮਲ ਪਾਣੀ ਧਰ ਦਿਓ, ਨੋਰਮਲ ਪਾਣੀ ਧਰ ਦਿਓ। ਅਤੇ ਜਦੋਂ ਬੱਚੇ ਨੇ ਨੋਰਮਲ ਪਾਣੀ ਪੀ ਲਿਆ, ਅਤੇ ਇਹ ਤੋਂ ਬਾਅਦ ਉਹਨੂੰ ਗੁੜ ਵਾਲਾ ਪਾਣੀ, ਗੁੜ ਪਾ ਕੇ ਅਤੇ ਨੀਰੀ ਸਿਰਪ, ਨੀਰੀ ਸਿਰਪ ਵਾਲਾ ਪਾਣੀ ਪਾ ਸਕਦੇ ਹੋ, ਨੀਰੀ ਅਤੇ ਗੁੜ ਵਾਲਾ ਪਾਣੀ ਦੇ ਸਕਦੇ ਹੋ। ਇਹ ਦੋ ਤਿੰਨ ਦਿਨ ਦੇਣਾ ਬੱਚੇ ਨੂੰ, ਕਿਉਂਕਿ ਬੱਚੇ ਦਾ ਜੋਕ ਖੁੱਲ੍ਹ ਜਾਂਦਾ, ਬੱਚਾ ਮਤਲਬ ਅੰਦਰੋਂ ਸਰੀਰ ਦੀ ਸਫਾਈ ਹੋ ਜਾਂਦੀ ਆ, ਠੀਕ ਹੈ ਵੀਰੇ। ਫਿਰ ਤੁਸੀਂ ਨੀਰੀ ਨਾਲ ਨਾਲ ਥੋੜ੍ਹੇ ਟਾਈਮ ਬਾਅਦ, ਦੋ ਤਿੰਨ ਦੋ ਘੰਟਿਆਂ ਬਾਅਦ ਫੀਡ ਦੇ ਦਿਓ। ਫਰੀ ਸਟਾਰਟਰ ਜਿਹੜੀ ਪਤਲੀ ਫੀਡ, ਸਭ ਤੋਂ ਬਰੀਕ ਫੀਡ ਹੁੰਦੀ ਆ, ਉਹ ਫੀਡ ਦੇ ਦਿਓ ਅਤੇ ਟੈਂਪਰੇਚਰ ਬਣਾ ਕੇ ਰੱਖਣਾ, ਠੀਕ ਹੈ। ਅਤੇ ਇਹ ਹੋ ਗਿਆ ਆਪਣਾ ਬਰੂਡਿੰਗ ਸਿਸਟਮ ਅੱਧਾ, ਕਿਉਂਕਿ ਵੀਡੀਓ ਜ਼ਿਆਦਾ ਲੰਮੀ ਹੋ ਜੂਗੀ ਅਤੇ ਇਹਦਾ ਅਗਲਾ ਪਾਰਟ ਆਪਾਂ ਕੱਲ੍ਹ ਨੂੰ ਬਣਾਵਾਂਗੇ। ਅੱਜ ਆਪਾਂ ਗੱਲ ਛੱਡਦੇ ਹਾਂ ਵੀ ਬੱਚੇ ਨੂੰ ਜਦੋਂ ਟੈਂਪਰੇਚਰ ਆਪ ਬਣਾ ਲਿਆ, ਬੱਚਾ ਛੱਡਤਾ ਫਾਰਮ 'ਤੇ, ਨੋਰਮਲ ਪਾਣੀ ਧਰੋ, ਨੋਰਮਲ ਤੋਂ ਬਾਅਦ ਗੁੜ ਵਾਲਾ ਅਤੇ ਵਿੱਚ ਨੀਰੀ ਸਿਰਪ ਪਾ ਕੇ ਅਤੇ ਨਾਲ ਫੀਡ ਦੇ ਦਿਓ ਬੱਚੇ ਨੂੰ, ਇਸ ਗੱਲ 'ਤੇ। ਅਤੇ ਬਾਕੀ ਵੀਡੀਓ ਆਪਣੀ ਕੱਲ੍ਹ ਨੂੰ ਆਊਗੀ। ਆਪਾਂ ਇਹ ਸਾਰਾ ਸਿਸਟਮ ਜਦੋਂ ਤੱਕ ਮੁਰਗੀ ਆਂਡਾ ਦੇਣ ਤੱਕ ਨਹੀਂ ਜਾਂਦੀ, ਓਨੇ ਟਾਈਮ ਤੱਕ ਆਪਾਂ ਇਹ ਵੀਡੀਓ ਪਾਉਂਦੇ ਰਵਾਂਗੇ। ਅਤੇ ਅੱਜ ਤੁਸੀਂ ਦੇਖ ਸਕਦੇ ਹੋ ਬੱਚਾ ਆਪਣਾ ਕਾਫੀ ਵੱਡਾ ਹੋ ਗਿਆ, ਤੰਦਰੁਸਤ ਵੀ ਆ। ਧੰਨਵਾਦ ਜੀ। ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਨੈਕਸਟ ਪਾਰਟ ਇਹਦਾ ਕੱਲ੍ਹ ਨੂੰ ਫੇਰ ਆਊਗਾ। ਧੰਨਵਾਦ ਜੀ।